ਪਿਛਲੇ 3.75 ਸਾਲ ਤੋਂ Aam Aadmi Party ਦੇ ਵਿਧਾਇਕ ਤੇ ਮੰਤਰੀ ਇਸ ਗੱਲ ਤੋਂ ਹੀ ਔਖੇ ਨੇ ਕਿ ਸਾਨੂੰ ਬਣਦਾ ਮਾਣ ਸਤਿਕਾਰ ਹੀ ਨਹੀਂ ਮਿਲਦਾ। ਹੁਣ ਜੇ ਵਿਧਾਇਕਾਂ ਤੇ ਮੰਤਰੀਆਂ ਨੂੰ ਨਹੀਂ ਮਾਣ ਸਨਮਾਨ ਮਿਲਦਾ ਤੇ ਜੇ ਇਹੀ ਆਪਣਾ ਮਾਣ ਸਨਮਾਨ ਬਹਾਲ ਨਹੀਂ ਕਰਾ ਸਕਦੇ, ਤਾਂ ਫਿਰ ਇਹਨਾਂ ਦੇ ਵਰਕਰਾਂ ਦਾ ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ, ਉਹ ਇਹਨਾਂ ਤੋਂ ਕੀ ਆਸ ਰੱਖਣ? ਸੋ ਹੁਣ Aam Aadmi Party ਦੇ ਵਿਧਾਇਕਾਂ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਔਰ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਦੇ ਕੋਲ ਪਹੁੰਚ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਬਣਦਾ ਮਾਣ ਸਤਿਕਾਰ ਜਿਹੜੇ ਅਫਸਰ ਨਹੀਂ ਦਿੰਦੇ, ਜਿਹੜੇ 15 ਅਗਸਤ ਅਤੇ 26 ਜਨਵਰੀ ਦੇ ਮੌਕੇ ਸਬ ਡਿਵੀਜ਼ਨਾਂ ਦੇ ਵਿੱਚ ਪ੍ਰੋਗਰਾਮ ਕਰਵਾਏ ਜਾਂਦੇ ਆ, ਉੱਥੇ ਮੁੱਖ ਮਹਿਮਾਨ ਐਸਡੀਐਮ ਆਉਂਦਾ, ਜਦ ਕਿ ਸਾਨੂੰ ਉੱਥੇ ਜਿਹੜਾ ਮੁੱਖ ਮਹਿਮਾਨ ਬਣਾਇਆ ਜਾਣਾ ਚਾਹੀਦਾ, ਸਾਨੂੰ ਜਿਹੜਾ ਉੱਥੇ ਝੰਡਾ ਲਹਿਰਾਉਣ ਦੇ ਲਈ ਅੱਗੇ ਵਧਾਉਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਹਰਿਆਣਾ ਦੇ ਵਿੱਚ ਸਬ ਡਿਵੀਜ਼ਨਾਂ ਦੇ ਅੰਦਰ ਜਿਹੜਾ ਝੰਡਾ ਉਹ ਐਸਡੀਐਮ ਨਹੀਂ ਸਗੋਂ ਦੀ ਵਿਧਾਇਕ ਫਹਿਰਾਉਂਦੇ ਆ। ਹੁਣ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਕੁਲਵੰਤ ਪੰਡੋਰੀ, ਉਹਨਾਂ ਨੇ ਕਿਹਾ ਕਿ ਅਸੀਂ ਹਰਿਆਣੇ ਨੂੰ ਲਿਖ ਕੇ ਭੇਜ ਚੁੱਕੇ ਹਾਂ ਕਿ ਭਾਈ ਤੁਸੀਂ ਦੱਸੋ ਕਿਹੜੇ ਨਿਯਮਾਂ ਦੇ ਤਹਿਤ ਤੁਸੀਂ ਉੱਥੇ ਝੰਡਾ ਲਹਿਰਾਉਂਦੇ ਆ, ਤੇ ਤਾਂ ਜੋ ਅਸੀਂ ਵੀ ਆਪਣੇ ਵਿਧਾਇਕਾਂ ਨੂੰ ਝੰਡਾ ਲਹਿਰਾਉਣ ਦੇ ਲਈ ਤਾਕਤ ਜਿਹੜੀ ਆ ਉਹ ਦੇ ਸਕੀਏ। ਸੋ ਇਹ ਇਸੇ ਚੀਜ਼ ਤੋਂ ਔਖੇ ਹੋਏ ਪਏ ਆ ਕਿ ਸਾਨੂੰ ਕੁਰਸੀ ਨਹੀਂ ਮਿਲਦੀ, ਸਾਨੂੰ ਆਹ ਨਹੀਂ ਮਿਲਦਾ, ਮੁੱਖ ਮਹਿਮਾਨ ਦੇ ਕੋਲੇ ਅਫਸਰ ਬਹਿ ਜਾਂਦੇ ਆ, ਅਸੀਂ ਮੁੱਖ ਸਕੱਤਰ ਤੋਂ ਉੱਪਰ ਆ। ਯਾਨੀ ਪਿਛਲੇ 4 ਸਾਲਾਂ ਦੇ ਵਿੱਚ ਵਿਧਾਇਕ ਤੇ ਮੰਤਰੀ ਆਪਣੀ ਹੀ ਜੇ ਇੱਜ਼ਤ ਨਹੀਂ ਬਹਾਲ ਕਰਾ ਸਕੇ ਬਣਦਾ ਮਾਣ ਸਨਮਾਨ, ਤਾਂ ਫਿਰ ਆਮ ਲੋਕਾਂ ਦਾ ਕੀ ਬਣਦਾ ਹੋਊ।